ਸ਼ਿਵਰਾਤਰੀ ਦੇ ਮੌਕੇ ਬੰਮ ਬੰਮ ਬੋਲੇ ਦੇ ਜੈਕਾਰਿਆਂ 'ਚ ਗੂੰਜਿਆ ਫਤਿਹਗੜ੍ਹ ਚੂੜੀਆਂ ਸ਼ਹਿਰ। ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਵੱਲੋਂ ਸ਼ਹਿਰ 'ਚ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ, ਥਾਂ ਥਾਂ ਤੇ ਸ਼ੋਭਾ ਯਾਤਰਾ ਦਾ ਹੋਇਆ ਸਵਾਗਤ, ਵੱਖ-ਵੱਖ ਪ੍ਰਕਾਰ ਦੇ ਲਗਾਏ ਗਏ ਲੰਗਰ। ਫਤਿਹਗੜ੍ਹ ਚੂੜੀਆਂ 'ਚ ਸ਼ਿਵਰਾਤਰੀ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸ਼ਿਵ ਭਗਤਾਂ ਵੱਲੋਂ ਬਾਜ਼ਾਰ 'ਚ ਜਗ੍ਹਾ ਜਗ੍ਹਾ ਥਾਂ ਥਾਂ ਉੱਪਰ ਵੱਖ-ਵੱਖ ਪ੍ਰਕਾਰ ਦੇ ਲੰਗਰ ਲਗਾਏ ਗਏ ਅਤੇ ਬੰਮ ਬੰਮ ਬੋਲੇ ਨਾਥ ਦੇ ਜੈਕਾਰਿਆਂ 'ਚ ਸਾਰਾ ਸ਼ਹਿਰ ਗੂੰਜ ਉੱਠਿਆ ਅਤੇ ਸ਼ਹਿਰ ਵਿੱਚ ਭਾਰੀ ਰੌਣਕਾਂ ਦਿਖਾਈ ਦਿੱਤੀਆਂ। ਇਸ ਮੌਕੇ ਹਰ ਸਾਲ ਦੀ ਤਰ੍ਹਾਂ ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਵੱਲੋਂ ਸ਼ਹਿਰ ਦੇ ਸਹਿਯੋਗ ਨਾਲ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜੋ ਮੰਦਰ ਤਲਾਬ ਵਾਲਾ ਤੋਂ ਸ਼ੁਰੂ ਹੋ ਕੇ ਗਰਲ ਸਕੂਲ ਗਰਾਊਂਡ ਵਿੱਚ ਜਾ ਕੇ ਸਮਾਪਤ ਹੋਈ। ਸ਼ੋਭਾ ਯਾਤਰਾ 'ਚ ਵੱਡੀ ਗਿਣਤੀ ਵਿੱਚ ਸ਼ਿਵ ਭਗਤ ਸ਼ਾਮਲ ਹੋਏ। ਕੱਢੀ ਗਈ ਸ਼ੋਭਾ ਯਾਤਰਾ 'ਚ ਤਰ੍ਹਾਂ ਤਰ੍ਹਾਂ ਦੀਆਂ ਸ਼ਾਨਦਾਰ ਝਾਕੀਆਂ ਵੀ ਦਿਖਾਈ ਦਿੱਤੀਆਂ, ਜੋ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਸਨ। ਇਸ ਮੌਕੇ ਸ਼ੋਭਾ ਯਾਤਰਾ ਦਾ ਬਾਜ਼ਾਰ 'ਚ ਥਾਂ ਥਾਂ ਸ਼ਾਨਦਾਰ ਸਵਾਗਤ ਹੋਇਆ ਅਤੇ ਵੱਖ-ਵੱਖ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ। ਇਸ ਮੌਕੇ ਸ਼ਿਵ ਭਗਤਾਂ ਵੱਲੋਂ ਭੰਗੜੇ ਪਾਏ ਗਏ ਅਤੇ ਸ਼ਿਵ ਮਹਾਰਾਜ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਅਜਨਾਲਾ ਤੋਂ ਅਮਰਨਾਥ ਲੰਗਰ ਕਮੇਟੀ ਜੋ ਸ਼ਗਨ ਲੈ ਕੇ ਪਹੁੰਚੀ ਸੀ, ਉਹਨਾਂ ਵੱਲੋਂ ਸ਼ਗਨ ਦੀ ਰਸਮ ਵੀ ਅਦਾ ਕੀਤੀ ਗਈ।
ਤੁਸੀਂ ਦੇਖ ਰਹੇ ਹੋ Epunjab tv। ਅੱਜ ਸ਼ਿਵਰਾਤਰੀ ਮੌਕੇ ਫਤਿਹਗੜ੍ਹ ਚੂੜੀਆਂ ਤਲਾਬ ਵਾਲੇ ਮੰਦਿਰ ਤੋਂ ਸ਼ਿਵ ਸ਼ਕਤੀ ਸੇਵਾ ਸਭਾ ਮੰਡਲ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ, ਜੋ ਸ਼ਹਿਰ ਦੀਆਂ ਪਰਿਕਰਮਾ ਕਰਦੀ ਹੋਈ ਗਰਲ ਸਕੂਲ ਦੀ ਗਰਾਊਂਡ ਵਿੱਚ ਸਮਾਪਤ ਹੋਣ ਜਾ ਰਹੀ ਹੈ। ਇਸ ਮੌਕੇ ਸ਼ੋਭਾ ਯਾਤਰਾ ਲਈ ਸੰਗਤਾਂ 'ਚ, ਸ਼ਿਵ ਭਗਤਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਥਾਂ ਥਾਂ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾ ਰਿਹਾ, ਥਾਂ ਥਾਂ ਤੇ ਸ਼ੋਭਾ ਯਾਤਰਾ ਲਈ ਲੰਗਰ ਵੀ ਲਗਾਏ ਗਏ ਨੇ ਤੇ ਇਸ ਮੌਕੇ ਸ਼ਹਿਰ ਦੇ ਸ਼ਿਵ ਭਗਤ ਜੋ ਵੱਡੀ ਗਿਣਤੀ ਵਿੱਚ ਸ਼ੋਭਾ ਯਾਤਰਾ ਸ਼ਾਮਲ ਹੋਏ ਨੇ ਤੇ ਅੱਜ ਰਾਤ ਨੂੰ ਸ਼ਿਵ ਵਿਆਹ ਦਾ ਵੀ ਆਯੋਜਿਤ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸ਼ਿਵ ਭਗਤ ਸ਼ਮੂਲੀਅਤ ਕਰਨਗੇ।
ਲੋ ਜੀ, ਇਹ ਪ੍ਰੋਗਰਾਮ ਸ਼ਿਵ ਸ਼ਕਤੀ ਸੇਵਾ ਮੰਡਲ ਸਭਾ ਰਜਿਸਟਰ ਫਤਿਹਗੜ੍ਹ ਚੂੜੀਆਂ ਇਕਹੱਤਰ ਨੱਬੇ ਵੱਲੋਂ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਕਰਾਇਆ ਜਾਂਦਾ ਹੈ, ਜਿਸ ਵਿੱਚ ਸ਼ਹਿਰ ਦੇ ਹਰ ਇੱਕ ਮੰਨੇ ਪਰਮੰਨੇ ਲੋਕ ਇਸ ਵਿੱਚ ਹਾਜ਼ਰ ਹੋ ਕੇ ਸ਼ੰਕਰ ਭਗਵਾਨ ਦੇ ਅੱਗੇ ਆਪਣਾ ਸ਼ੀਸ਼ ਝੁਕਾਉਂਦੇ ਨੇ ਤੇ ਉਹਦੀ ਮਹਿਮਾ ਦੇ ਗੁਣ ਗਾਉਂਦੇ ਨੇ। ਇਸ ਤੋਂ ਬਾਅਦ ਇਹ ਸ਼ੋਭਾ ਯਾਤਰਾ ਬਾਜ਼ਾਰ ਵਿੱਚ ਹੁੰਦੇ ਹੋਏ, ਸਾਰੇ ਬਾਜ਼ਾਰ ਮੇਨ ਬਾਜ਼ਾਰ 'ਚ ਹੁੰਦੇ ਹੋਏ, ਮੇਨ ਪੁਰਾਣਾ ਬੱਸ ਅੱਡੇ ਤੋਂ ਲੈ ਕੇ ਨਵੇਂ ਬੱਸ ਅੱਡੇ ਤੋਂ ਹੁੰਦੇ ਹੋਈ ਸਟੇਡੀਅਮ ਰੇਲਵੇ ਰੋਡ ਫਤਿਹਗੜ੍ਹ ਵਿੱਚ ਪਹੁੰਚੇਗੀ। ਉੱਥੇ ਵੱਖ-ਵੱਖ ਤਰ੍ਹਾਂ ਦੇ ਸਭਾ ਵੱਲੋਂ ਪਕਵਾਨ ਲਗਾਏ ਗਏ ਨੇ, ਜਿਸ ਵਿੱਚ ਬਹੁਤ ਹੀ ਤਰ੍ਹਾਂ ਦੇ ਸ਼ਖਸੀਅਤ ਮੰਨ ਲਓ ਪਹੁੰਚ ਰਹੀਆਂ ਹੈਗੀਆਂ ਨੇ। ਇਸ ਤੋਂ ਇਲਾਵਾ ਆਈਟਮਾਂ ਦੇਖਣ ਨੂੰ ਬਹੁਤ ਉੱਥੇ ਹੈਗੀਆਂ ਨੇ, ਮੰਨ ਲਓ ਬਹੁਤ ਆਨੰਦ ਆਏਗਾ, ਤੁਸੀਂ ਪਹੁੰਚ ਕੇ ਦਰਸ਼ਨ ਦਿਓ।
ਬੰਮ ਬੰਮ ਬੋਲੇ ਜੀ। ਇਹ ਜਿਹੜੀ ਸ਼ਿਵਰਾਤਰੀ ਆ, ਆਪਣੇ ਸ਼ਹਿਰ ਦੇ ਸਾਰੇ ਸੰਯੋਗ ਨਾਲ ਬਹੁਤ ਧੂਮਧਾਮ ਮਨਾਏ ਜਾਂਦੇ ਨੇ। ਇਸ ਕਰਕੇ ਸਾਰਿਆਂ ਨੂੰ ਤੁਸੀਂ ਦੇਖ ਸਕਦੇ ਹੋ, ਪਿੱਛੇ ਬਹੁਤ ਜ਼ਿਆਦਾ ਲੋਕਾਂ ਨੂੰ ਉਤਸ਼ਾਹ ਵਾ ਫਤਿਹਗੜ੍ਹ ਚੂੜੀਆਂ 'ਚ। ਇਹ ਸ਼ਿਵਰਾਤਰੀ ਦਾ ਸਾਲ ਭਰ ਇੰਤਜ਼ਾਰ ਹੁੰਦਾ ਰਹਿੰਦਾ। ਇਸ ਕਰਕੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਹਰ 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 ਬੰਮ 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 ਬੰਮ। ਲੋਈ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਬੰਮ ਬੰਮ।